ਦਲਜੀਤ ਸਿੰਘ ਗਰੇਵਾਲ ਭੋਲਾ ਜੀ ਵੱਲੋਂ ਇੱਕ ਇਨੀਸ਼ੀਏਟਿਵ ਲਿਆ ਗਿਆ ਹੈਗਾ। ਗਰਮੀਆਂ ਜਿਹੜੀਆਂ ਨੇ, ਆਪਾਂ ਸਭ ਨੂੰ ਪਤਾ ਹੈ ਕਿ ਘੱਟੋ ਘੱਟ 45 46 ਡਿਗਰੀ ਤੋਂ ਉੱਤੇ ਟੈਂਪਰੇਚਰ ਜਾ ਰਿਹਾ ਹੈਗਾ ਔਰ ਜਿਸ ਤਰ੍ਹਾਂ ਕਿ ਆਪਾਂ ਸਭ ਕਹਿੰਦੇ ਜਾ ਰਹੇ ਹਾਂ ਕਿ ਕੰਕਰੀਟ ਦਾ ਸ਼ਹਿਰ, ਜਾਣੀ ਕਿ ਪੱਥਰਾਂ ਦਾ ਸ਼ਹਿਰ ਬਣਦਾ ਜਾ ਰਿਹਾ ਔਰ ਬੂਟੇ ਔਰ ਪੇੜ ਜਿਹੜੇ ਨੇ ਸ਼ਹਿਰ ਵਿੱਚੋਂ ਗਾਇਬ ਹੁੰਦੇ ਜਾ ਰਹੇ ਨੇ। ਇਸੀ ਚੀਜ਼ ਦਾ ਇਨੀਸ਼ੀਏਟਿਵ ਜਿਹੜਾ ਲਿੱਤਾ ਗਿਆ ਹੈਗਾ। ਵਿਧਾਇਕ ਸਾਹਿਬ, ਇਨੀਸ਼ੀਏਟਿਵ ਲਿੱਤਾ ਗਿਆ ਪੌਦੇ ਲਗਾਉਣ ਦਾ।
ਇਹ ਸਾਡੀ ਡਿਊਟੀ ਬਣਦੀ ਸੀ। ਅਸੀਂ ਲੇਟ ਆ, ਅਸੀਂ ਮਤਲਬ ਕਿ ਬਹੁਤ ਦੇਰ ਕਰਤੀ ਆ। ਸਾਨੂੰ ਇਹ ਬਹੁਤ ਪਹਿਲਾਂ ਕਰਨਾ ਚਾਹੀਦਾ ਸੀ, ਪਰ ਮੈਂ ਮਾਫੀ ਵੀ ਮੰਗਦਾ ਇਹਦੇ ਵਾਸਤੇ ਤੇ ਵਾਤਾਵਰਨ ਦਿਵਸ ਦੇ ਵਾਸਤੇ ਅੱਜ ਦੀ ਵਧਾਈ ਵੀ ਦਿੰਦਾ ਵਾਂ। ਔਰ ਮੈਂ ਸਾਰੇ ਹੀ ਅੱਜ ਸਾਡੇ ਮੇਰੇ ਸਾਥੀ ਆਮ ਆਦਮੀ ਪਾਰਟੀ ਦੇ ਸਤਿਕਾਰਯੋਗ ਬਜ਼ੁਰਗ ਸਾਹਿਬਾਨ, ਨੌਜਵਾਨ ਵੀਰ, ਸਾਰੇ ਸਤਿਕਾਰਯੋਗ ਅੱਜ ਇਕੱਠੇ ਹੋਏ ਸੀਗੇ ਅੱਜ ਵਾਤਾਵਰਨ ਦਿਵਸ ਤੇ ਇਸੀ ਸ਼ੁਰੂਆਤ ਕਰਨ ਵਾਸਤੇ। ਔਰ ਅਸੀਂ ਹਰ ਵਾਰਡ ਦੇ ਵਿੱਚ ਡੇਲੀ ਮਤਲਬ ਕਿ ਦਰਖਤ ਲਾਉਣ ਦੀ ਬੇਨਤੀ ਕੀਤੀ ਆ ਔਰ ਉਹਨਾਂ ਨੂੰ ਇਹ ਵੀ ਬੇਨਤੀ ਕੀਤੀ ਆ ਵੀ ਜਿੱਥੇ ਤੁਸੀਂ ਦਰਖਤ ਲਾਉਂਦੇ ਹੋ, ਜਿੱਥੇ 100 ਦਰਖਤ ਲਾਉਣਾ ਉੱਥੇ 10 ਦਰਖਤ ਲਾਓ, ਤੇ ਪਰ ਉਹਨੂੰ ਬੱਚੇ ਮੈਂ ਬੱਚਿਆਂ ਨੂੰ ਪਾਲਦੇ ਹਾਂ ਉਸ ਤਰ੍ਹਾਂ ਬੱਚਿਆਂ ਨੂੰ ਤਿੰਨ ਟਾਈਮ ਖੁਰਾਕ ਦਿੰਦੇ ਹੋ, ਤਿੰਨ ਟਾਈਮ ਉਹਨੂੰ ਪਾਣੀ ਖਾਦ ਜ਼ਰੂਰ ਦਿਓ, ਤਾਂ ਕਿ ਜਿਵੇਂ ਬੱਚੇ ਸਾਡੇ ਵੱਧਦੇ ਫੁੱਲਦੇ ਨੇ ਉਹਨਾਂ ਨੂੰ ਖੁਰਾਕ ਨਾਲ, ਉਸ ਤਰ੍ਹਾਂ ਸਾਡੇ ਬੱਚਿਆਂ ਨੂੰ ਵਧੀਆ ਆਕਸੀਜਨ ਮਿਲ ਸਕੇ, ਸਾਡੇ ਬੱਚੇ ਬਿਮਾਰੀਆਂ ਤੋਂ ਬਚ ਸਕਣ। ਅੱਜ ਉਹ ਸਾਰਿਆਂ ਨੇ ਪ੍ਰਣ ਕੀਤਾ ਵਾ ਤੇ ਸਾਰੇ ਨੇ ਆਪਣਾ ਆਪਣਾ ਮਤਲਬ ਕਿ ਵਾਅਦਾ ਇਹ ਕੀਤਾ ਵੀ ਅਸੀਂ ਡੇਲੀ ਦਰਖਤ ਲਾਵਾਂਗੇ ਔਰ ਉਹਨਾਂ ਨੂੰ ਪਾਲਾਂਗੇ ਵੀ ਆਪਣੇ ਬੱਚਿਆਂ ਨੂੰ।
ਬੂਟੇ ਪਹਿਲਾਂ ਵੀ ਬਹੁਤ ਵਾਰ ਲਗਾਏ ਗਏ ਆ, ਬਹੁਤ ਸਾਰੀਆਂ ਸਰਕਾਰਾਂ ਨੇ ਲਗਾਏ ਆ, ਸਾਂਭ ਦੀ ਦਿੱਕਤ ਆਉਂਦੀ ਹੈ। ਤੁਸੀਂ ਖੁਦ ਕਿਹਾ ਕਿ ਤੁਹਾਡੇ ਵਲੰਟੀਅਰਸ ਜਿਹੜੇ ਨੇ ਇਹ ਦੇਖ ਰੇਖ ਕਰਨਗੇ। ਸਰਕਾਰੀ ਅਦਾਰਾ ਬਾਗਬਾਨੀ ਡਿਪਾਰਟਮੈਂਟ ਆਪਣੇ ਕੋਲ ਹੈਗਾ, ਉਹਨਾਂ ਨੂੰ ਵੀ ਕੋਈ ਆਦੇਸ਼ ਜਾਰੀ ਕੀਤੇ ਗਏ?
ਬਿਲਕੁਲ ਬਿਲਕੁਲ, ਜਿਹੜੇ ਆਪਣੇ ਸਰਕਾਰੀ ਅਦਾਰੇ ਨੇ, ਬਾਗਬਾਨੀ ਵਾਲੇ ਨੇ, ਜੰਗਲਾਤ ਮਹਿਕਮੇ ਵਾਲੇ ਨੇ, ਉਹਨਾਂ ਵੱਲੋਂ ਵੀ ਸਰਕਾਰ ਵੱਲੋਂ ਹਦਾਇਤ ਕੀਤੀ ਗਈ ਹੈ, ਜਾਰੀ ਕੀਤੀ ਗਈ ਆ। ਆਲਰੇਡੀ ਮਤਲਬ ਕਿ ਸਾਡੇ ਆਮ ਆਦਮੀ ਪਾਰਟੀ ਸਰਕਾਰ ਵੱਲੋਂ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਵੱਲੋਂ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਹਰਿਆਵਲ ਲਹਿਰ ਚਲਾ ਕੇ ਇਸ ਲਈ ਵੱਡੀ ਮੁਹਿੰਮ ਦੇ ਵਿੱਚ ਸ਼ੁਰੂਆਤ ਕੀਤੀ ਗਈ ਆ, ਕਿਉਂਕਿ ਉਹ ਜੇ ਅਸੀਂ ਇਸ ਨੂੰ ਨਾ ਮਤਲਬ ਕਿ ਸੰਭਾਲਿਆ, ਆਪਣੇ ਵਾਤਾਵਰਨ ਨੂੰ, ਹਵਾ ਪਾਣੀ ਨਾ ਸੰਭਾਲਿਆ, ਤੇ ਬੱਚਿਆਂ ਵਾਸਤੇ ਅਸੀਂ ਜਿਹੜਾ ਕੁਦਰਤੀ ਖਜ਼ਾਨਾ ਉਹ ਖਤਮ ਕਰ ਜਾਂਗੇ। ਉਹਨਾਂ ਨੂੰ ਕੋਠੀਆਂ ਜਾਂ ਕਾਰਾਂ ਜਾਂ ਮਤਲਬ ਕਿ ਪੈਸੇ ਜੋੜਨ ਦਾ ਕੋਈ ਫਾਇਦਾ ਨਹੀਂ ਹੋਣਾ ਤੇ ਉਹ ਬਹੁਤ ਜ਼ਿਆਦਾ ਜ਼ਰੂਰੀ ਆ ਅਸੀਂ ਕੁਦਰਤੀ ਖਜ਼ਾਨਾ ਜਿਹੜਾ ਇਹ ਵੱਧ ਤੋਂ ਵੱਧ ਰੁੱਖ ਲਾ ਕੇ ਆਪਣੇ ਬੱਚਿਆਂ ਨੂੰ ਬਚਾ ਸਕੀਏ। ਜਿਹੜਾ ਸ਼ਹੀਦ ਆਜ਼ਮ ਸਾਹਿਬ ਭਗਤ ਸਿੰਘ ਹਰਿਆਵਲ ਲਹਿਰ ਮਤਲਬ ਕਿ ਮੁੱਖ ਮੰਤਰੀ ਸਾਹਿਬ ਵੱਲੋਂ, ਮਾਨ ਸਾਹਿਬ ਵੱਲੋਂ ਚਲਾਈ ਗਈ ਹੈ ਤੇ ਉਹਦਾ ਹਿੱਸਾ ਬਣੀਏ। ਔਰ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਔਰ ਤੁਹਾਨੂੰ ਸਤਿਕਾਰਯੋਗ, ਤੁਸੀਂ ਮੇਰੇ ਬਹੁਤ ਸੂਝਵਾਨ ਤੇ ਸਮਝਦਾਰ ਹੋ, ਔਰ ਸਤਿਕਾਰਯੋਗ ਬਜ਼ੁਰਗਾਂ ਨੂੰ, ਨੌਜਵਾਨ ਵੀਰਾਂ ਨੂੰ ਬੇਨਤੀ ਕਰਦਾ, ਆਪਾਂ ਜੋ ਤਪਸ ਅੱਜ ਵੱਧ ਰਹੀ ਆ, ਜੋ ਅੱਜ ਬਿਮਾਰੀਆਂ ਵੱਧ ਰਹੀਆਂ ਔਰ ਹਰ ਸਾਲ 2-3 ਡਿਗਰੀ ਟੈਂਪਰੇਚਰ ਵੱਧਦਾ ਜਾ ਰਿਹਾ ਵਾ, ਤੇ ਜੇ ਆਪਾਂ ਰੁੱਖ ਨਾ ਲਾਏ, ਜੇ ਆਪਾਂ ਹਵਾ ਪਾਣੀ ਨਾ ਸੰਭਾਲਿਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਮਤਲਬ ਕਿ ਬਾਹਰ ਨਿਕਲੂਗਾ ਬੰਦਿਆਂ ਦੇ ਪਕੌੜੇ ਬਣ ਜਾਣਗੇ। ਇਸ ਕਰਕੇ ਆਪਾਂ ਨੂੰ ਜ਼ਰੂਰੀ ਆ ਵੱਧ ਤੋਂ ਵੱਧ ਦਰਖਤ ਲਾ ਕੇ ਆਪਣੇ ਵਾਤਾਵਰਨ ਨੂੰ ਸੰਭਾਲੀਏ, ਆਪਣੇ ਬੱਚਿਆਂ ਵਾਸਤੇ ਕੁਦਰਤੀ ਖਜ਼ਾਨਾ ਜਿਹੜਾ ਕੁਦਰਤ ਨੇ ਸਾਨੂੰ ਦਿੱਤਾ ਸੀਗਾ, ਜਿਹੜਾ ਅਸੀਂ ਖਤਮ ਕਰਤਾ। ਅਸੀਂ ਮਤਲਬ ਕਿ ਇਹ ਕਹਿ ਕੇ ਖਤਮ ਕਰਤਾ ਵੀ ਅਸੀਂ ਬਹੁਤ ਤਰੱਕੀ ਕਰ ਰਹੇ ਹਾਂ। ਤਰੱਕੀ ਨਹੀਂ ਕੀਤੀ, ਅਸੀਂ ਵਿਨਾਸ਼ ਕਰ ਲਿਆ ਆਪਣਾ। ਉਹ ਵਿਨਾਸ਼ ਨੂੰ ਮਤਲਬ ਕਿ ਜਿਹੜਾ ਅਸੀਂ ਆਪਣਾ ਸੁਧਾਰੀਏ, ਉਸ ਨੂੰ ਸੁਧਾਰ ਕੇ ਵੱਧ ਤੋਂ ਵੱਧ ਰੁੱਖ ਲਾ ਕੇ ਆਪਾਂ ਆਪਣੇ ਬੱਚਿਆਂ ਵਾਸਤੇ ਜ਼ਰੂਰ ਹਵਾ ਪਾਣੀ ਬਚਾ ਕੇ ਜਾਈਏ।
ਬਹੁਤ ਬਹੁਤ ਧੰਨਵਾਦ ਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਇਹ ਸਾਡੀ ਪਵਿੱਤਰ ਬਾਣੀ ਦੇ ਵਿੱਚ ਸ਼ਲੋਕ ਵੀ ਹੈਗਾ ਔਰ ਸਾਨੂੰ ਸਿੱਖਿਆ ਵੀ ਇਹੀ ਮਿਲਦੀ ਹੈਗੀ ਹੈ। ਔਰ ਇਸੀ ਦੇ ਵਿੱਚ ਅੱਜ ਇਹ ਇਨੀਸ਼ੀਏਟਿਵ ਜਿਹੜਾ ਹੈ, ਦਲਜੀਤ ਸਿੰਘ ਗਰੇਵਾਲ ਭੋਲਾ ਵੱਲੋਂ ਲਿੱਤਾ ਗਿਆ ਹੈਗਾ। ਹਰ ਜਗ੍ਹਾ ਤੇ ਜਿਹੜੇ ਨੇ ਦਰਖਤ ਔਰ ਬੂਟੇ ਜਿਹੜੇ ਨੇ ਲਗਾਏ ਜਾ ਰਹੇ ਨੇ। ਲੁਧਿਆਣਾ ਤੋਂ ਕੈਮਰਾ ਪਰਸਨ ਜੋਗਿੰਦਰ ਕੰਬੋਜ ਦੇ ਨਾਲ ਕਮਲ ਕਪੂਰ, aone punjabi tv, Ludhiana.